ਪੰਜਾਬ ਸਰਕਾਰ ਦੀ ਜਿਹੜੀ ਦਿਸ਼ਾ ਨਿਰਦੇਸ਼ ਹੈਗੇ ਨੇ ਤੇ ਡੀਜੀਪੀ ਸਾਹਿਬ ਦੀ ਜਿਹੜੀ ਹਦਾਇਤਾਂ ਹੈਗੀਆਂ ਨੇ, ਉਹਨਾਂ ਦੇ ਤਹਿਤ ਜਿਹੜਾ ਹੈਗਾ ਔਪਸ ਈਗਲ ਜਿਹੜਾ ਹੈਗਾ ਅੱਜ ਆਪਾਂ ਲਾਂਚ ਕੀਤਾ ਹੈਗਾ ਤੇ ਜ਼ਿਲ੍ਹੇ ਵਿੱਚ ਜਿੰਨੇ ਵੀ ਰੇਲਵੇ ਸਟੇਸ਼ਨ, ਬੱਸ ਸਟੈਂਡ ਜਾਂ ਹੋਰ ਸੌਫਟ ਟਾਰਗੇਟ ਹੈਗੇ ਨੇ, ਉਹਨਾਂ ਨੂੰ ਆਪਾਂ ਸਰਚ ਕਰ ਰਹੇ ਹਾਂ ਕਾਰਡਨ ਕਰਕੇ ਔਰ ਉੱਥੇ ਜਿਹੜਾ ਐਂਟੀ ਸਬੋਟੇਜ ਚੈੱਕ ਵੀ ਕਰਾ ਰਹੇ ਹੈਗੇ ਆ। ਉਸੇ ਸਿਲਸਿਲੇ 'ਚ ਅਸੀਂ ਇੱਥੇ ਇਕੱਠੇ ਹੋਏ ਆ ਰੇਲਵੇ ਸਟੇਸ਼ਨ ਤੇ ਔਰ ਅ, ਜਿਹੜੀ ਰੇਲਵੇ ਸਟੇਸ਼ਨ ਦੀ ਸਰਚ ਕੀਤੀ ਗਈ ਹੈ, ਬਾਕੀ ਹੁਣ ਅੱਗੇ ਜਿਹੜੀ ਟ੍ਰੇਨ ਆਉਣ ਵਾਲੀ ਹੈ ਉਹਦੀ ਸਰਚ ਵੱਖਰੇ ਤੌਰ ਤੇ ਕੀਤੀ ਜਾਊਗੀ। ਇਸ ਪੂਰੇ ਮੁਹਿੰਮ ਵਿੱਚ ਜਿਹੜਾ ਹੈਗਾ ਆਪਰੇਸ਼ਨ ਵਿੱਚ ਅਸੀਂ, ਮੈਂ ਹੋ ਗਿਆ, ਐਸਪੀ ਸਾਹਿਬ ਹੋ ਗਏ, ਬਾਕੀ ਸਾਰੇ ਸਾਡੇ ਜਿੰਨੇ ਵੀ ਡੀਐਸਪੀ ਸਾਹਿਬਾਨ ਹੈਗੇ ਨੇ ਪੰਜ ਸਬ ਡਿਵੀਜ਼ਨ ਦੇ ਔਰ ਉਹਨਾਂ ਦੇ ਜਿਹੜੇ ਐਸਐਚਓ, ਚੌਂਕੀ ਇੰਚਾਰਜ ਹੈਗੇ ਨੇ, ਕਰੀਬ ਦੋ ਸੌ ਦੀ ਫੋਰਸ ਦੇ ਨਾਲ ਅਸੀਂ ਸਰਚ ਕਰ ਰਹੇ ਹੈਗੇ ਆ। ਔਰ ਸਾਡਾ ਮਕਸਦ ਜਿਹੜਾ ਹੈਗਾ ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਨੂੰ ਚੈੱਕ ਕਰਨਾ, ਉਹਨਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਦੀ ਪੁੱਛਗਿੱਛ ਕਰਨਾ ਔਰ ਹੋਰ ਵੀ ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਨੂੰ ਉਹਨਾਂ ਤੇ ਆਪਣੀ ਜਿਹੜੀ ਹੈਗੀ ਹੈ ਦਬਿਸ਼ ਬਣਾ ਕੇ ਰੱਖਣੀ ਔਰ ਆਮ ਪਬਲਿਕ ਵਿੱਚ ਇੱਕ ਢਾਂਢਸ ਬਣਾਉਣਾ, ਪਬਲਿਕ ਕੌਨਫੀਡੈਂਸ ਬਣਾਉਣਾ ਕਿ ਅ, ਪੰਜਾਬ ਪੁਲਿਸ ਪੂਰੀ ਤਰੀਕੇ ਦੇ ਨਾਲ ਮੁਸਤੈਦ ਹੈਗੀ ਹੈ। ਔਰ ਜਿਹੜਾ ਅੱਗੇ ਆਉਣ ਵਾਲਾ ਸਮਾਂ ਹੈਗਾ, ਜਿਹੜਾ ਸਾਡਾ ਅ, ਰਾਸ਼ਟਰੀ ਪਰਵ ਜਿਹੜਾ ਹੈਗਾ ਗਣਤੰਤਰ ਦਿਵਸ ਆ ਰਿਹਾ ਹੈਗਾ, ਉਹਦੇ ਤਹਿਤ ਅਸੀਂ ਲਗਾਤਾਰ ਜਿਹੜਾ ਹੈਗਾ ਉਹ ਚੈਕਿੰਗ ਕਰ ਰਹੇ ਹੈਗੇ ਜੀ।
ਸਰਪ੍ਰਾਈਜ਼।
ਲਗਾਤਾਰ ਜਿਹੜਾ ਹੈਗਾ ਸਾਡਾ ਚੈਕਿੰਗਸ ਵਗੈਰਾ ਚੱਲਦੀਆਂ ਰਹਿੰਦੀਆਂ ਹੈਗੀਆਂ ਨੇ। ਕੁਛ ਆਪਾਂ ਅਰਲੀ ਮਾਰਨਿੰਗ ਦੇ ਚੈੱਕਸ ਕਰਾਉਂਦੇ ਆ ਜਿੱਥੇ ਸਾਡੇ ਪਾਰਕਸ ਵਗੈਰਾ ਹੈਗੇ ਨੇ, ਹੋਰ ਵੀ ਜਿਹੜੇ ਪਲੇਸਿਸ ਹੈਗੀਆਂ ਨੇ, ਕੁਝ ਪਾਰਕਿੰਗ ਲੋਟਸ ਹੈਗੇ ਨੇ, ਉੱਥੇ ਵੀ ਆਪਾਂ ਜਿਹੜਾ ਹੈਗਾ ਜਿਹੜਾ ਵਾ- ਵਾਹਨ ਸਾਫਟਵੇਅਰ ਹੈਗਾ ਉਹਨੂੰ ਲੈ ਕਰਕੇ ਚੈਕਿੰਗ ਕਰਦੇ ਹੈਗੇ ਆ। ਇਹ ਲਗਾਤਾਰ ਸਾਡਾ ਹੁਣ ਜਿਹੜਾ ਹੈ ਨੈਕਸਟ ਪੰਦਰਾਂ ਜਿਹੜਾ ਹੈਗਾ ਵੀਹ ਡੇਜ਼ ਜਿਹੜਾ ਹੈਗਾ ਲਗਾਤਾਰ ਇਹ ਚੱਲਦਾ ਰਹੂਗਾ, ਕਿਉਂਕਿ ਛੱਬੀ ਜਨਵਰੀ ਦਾ ਪਰਵ ਕਾਫੀ ਜਿਹੜਾ ਹੈਗਾ ਬੜਾ ਇੰਪੋਰਟੈਂਟ ਹੁੰਦਾ ਹੈ ਔਰ ਮਾੜੇ ਅਨਸਰ ਹਮੇਸ਼ਾ ਇਹੋ ਜਿਹੇ ਪਰਵ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਹੈ।
ਛੱਬੀ ਜਨਵਰੀ।
ਅੱਜ ਮੈਂ ਇੱਕ ਆਰਡਰ ਜਿਹੜਾ ਹੈਗਾ ਕੀਤਾ ਹੈਗਾ ਕਿ ਜਿਹੜੇ ਟੈਨੈਂਟਸ ਹੈਗੇ ਨੇ ਆਪਣੇ ਇਲਾਕੇ ਵਿੱਚ, ਉਹਨਾਂ ਨੂੰ ਆਪਾਂ ਪਹਿਲਾਂ ਚੈੱਕ ਕਰਾਈਏ ਔਰ ਇਹ ਜਦੋਂ ਆਪਾਂ ਪੰਦਰਾਂ ਕਰੀਬ ਪਹੁੰਚਾਂਗੇ ਉਸ ਤ- ਅ, ਤਰੀ- ਤਦੋਂ ਜਾਂ ਆਪਾਂ ਜਿਹੜਾ ਹੈਗਾ ਜਿਹੜਾ ਜਿੰਨੇ ਵੀ ਰੇਲਵੇ ਸਟੇਸ਼ਨਸ ਜਿਹੜੇ ਅ, ਹੈਗੇ ਨੇ, ਆਪਣੇ ਸਟੇ ਦੀ ਪਲੇਸਸ ਹੈਗੇ ਨੇ, ਚਾਹੇ ਸਰਾਂ ਹੋ ਗਏ, ਹੋਟਲ ਹੋ ਗਏ, ਉਹਨਾਂ ਦੀ ਵੀ ਚੈਕਿੰਗ ਆਪਾਂ ਸ਼ੁਰੂ ਕਰਾਂਗੇ। ਆਪਣੇ ਅੱਠ ਰੇਲਵੇ ਸਟੇਸ਼ਨ ਹੈਗੇ ਨੇ ਜ਼ਿਲ੍ਹੇ ਤੇ, ਜਿਹਦੇ ਵਿੱਚੋਂ ਚਾਰ ਵੱਡੇ ਸਟੇਸ਼ਨ ਹੈਗੇ ਨੇ, ਅਨੰਦਪੁਰ ਸਾਹਿਬ ਹੋ ਗਿਆ, ਇੱਥੇ ਹੋ ਗਿਆ, ਨੰਗਲ ਹੋ ਗਿਆ ਔਰ ਇਸ ਤੋਂ ਇਲਾਵਾ ਜਿਹੜੇ ਛੋਟੇ ਛੋਟੇ ਆਪਣੇ ਬੱਸ ਸਟਾਪਸ ਵੀ ਹੈਗੇ ਨੇ, ਚਾਹੇ ਮੋਰਿੰਡਾ ਹੋ ਗਿਆ, ਚਾਹੇ ਚਮਕੌਰ ਸਾਹਿਬ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ, ਨੰਗਲ ਹੋ ਗਿਆ, ਸਾਰੀ ਥਾਵਾਂ ਤੇ ਜਿਹੜਾ ਹੈਗਾ ਫੋਰਸ ਨੂੰ ਇਕੱਠੇ ਕਰਕੇ ਆਪਾਂ ਸਰਚ ਕਰ ਰਹੇ ਹੈਗੇ ਆ ਔਰ ਦਬਿਸ਼ ਜਾਰੀ ਕਰ ਰਹੇ ਹਾਂ।
ਜੇਕਰ ਗੱਲ ਕੀਤੀ ਜਾਵੇ।
ਦੇਖੋ ਜੀ, ਹੁਣੇ ਮੈਂ ਦੇਖਿਆ ਹੈਗਾ ਆ ਕਰਕੇ ਇੱਥੇ ਆਪਣੀ ਬਾਉਂਡਰੀ ਵਾਲ ਦਾ ਕੰਸਟਰਕਸ਼ਨ ਜਾਰੀ ਹੈਗਾ ਹੈ ਤੇ ਇਹੀ ਸਾਰੀ ਚੀਜ਼ਾਂ ਨੂੰ ਦੇਖ ਕਰਕੇ ਹੀ ਜਿਹੜਾ ਹੈਗਾ ਮਹਿਕਮਾ ਇਹ ਸਾਰੇ ਮੈਜ਼ਰਸ ਲੈਂਦਾ ਹੈਗਾ ਕਿ ਚਾਰੋਂ ਤਰਫੋਂ ਉਹਨੂੰ ਇੱਕ ਬਾਉਂਡਰੀ ਵਾਲ ਕਰੀਏ ਔਰ ਰੇਲਵੇ ਵਾਸਤੇ ਵੀ ਸੌਖਾ ਹੁੰਦਾ ਜਦੋਂ ਇੱਕ ਐਂਟਰੀ ਐਗਜ਼ਿਟ ਹੋਵੇ ਤੇ ਉੱਥੇ ਚੈਕਿੰਗ ਜਿਹੜੀ ਹੈਗੀ ਟਿਕਟਾਂ ਦੀ ਵੀ ਪ੍ਰੋਪਰਲੀ ਹੋ ਜਾਂਦੀ ਹੈ ਔਰ ਸਿਕਿਉਰਿਟੀ ਦੀ ਵੀ ਚੈਕਿੰਗ ਹੋ ਜਾਂਦੀ ਹੈਗੀ। ਇੱਥੇ ਆਪਾਂ ਆਰਪੀਐਫ ਤੇ ਜੀਆਰਪੀ ਨੂੰ ਨਾਲ ਲੈ ਕਰਕੇ ਸਰਚ ਕਰ ਰਹੇ ਹੈਗੇ ਆ ਔਰ ਇਸ ਚੀਜ਼ ਦਾ ਖਾਸ ਖਿਆਲ ਕਰ ਰਹੇ ਹੈਗੇ ਆ। ਇਸ ਸਿਲਸਿਲੇ 'ਚ ਅਸੀਂ ਪੈਟਰੋਲਿੰਗਸ ਲਾਈਆਂ ਨੇ ਆਪਣੇ ਇਲਾਕਿਆਂ ਵਿੱਚ, ਬਾਕੀ ਇਹਨਾਂ ਨਾਲ ਮੀਟਿੰਗ ਵੀ ਕੀਤੀ ਹੈਗੀ ਹੈ, ਚਾਹੇ ਉਹ ਪੈਟਰੋਲ ਪੰਪ ਐਸੋਸੀਏਸ਼ਨ ਹੈਗੀ ਹੈ, ਚਾਹੇ ਉਹ ਟਰੱਕ ਆਪਰੇਟਰ ਯੂਨੀਅਨ ਹੈਗੀ ਹੈ, ਕਿ ਪੂਰੀ ਤਰੀਕੇ ਦੇ ਨਾਲ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਿਆ ਜਾਵੇ। ਅ, ਪੈਟਰੋਲ ਔਰ ਡੀਜ਼ਲ ਜਿਹੜਾ ਹੈਗਾ ਇੱਕ ਐਸੈਂਸ਼ੀਅਲ ਕਮੋਡਿਟੀ ਹੈਗੀ, ਇਹਦੀ ਹੋਰਡਿੰਗ ਨਹੀਂ ਕੀਤੀ ਜਾ ਸਕਦੀ ਹੈ। ਉਹਦੇ ਸਿਲਸਿਲੇ ਵਿੱਚ ਡੀਸੀ ਸਾਹਿਬ ਨੇ ਵੀ ਸਖਤ ਹਦਾਇਤ ਜਿਹੜੀ ਹੈਗੀ ਨੇ ਸਾਰਿਆਂ ਨੂੰ ਕੀਤੀਆਂ ਹੈਗੀਆਂ ਨੇ ਔਰ we will ensure ਕਿ ਜਿੱਥੇ ਤੱਕ ਐਸੈਂਸ਼ੀਅਲ ਕਮੋਡਿਟੀ ਹੈਗੀ ਹੈ ਲੋਕਾਂ ਨੂੰ ਪ੍ਰੋਪਰਲੀ ਮਿਲ ਸਕੇ। ਔਰ ਅੱਗੇ ਗੱਲਬਾਤ ਚੱਲ ਰਹੀ ਹੈਗੀ ਇਸ ਇਸ਼ੂ ਨੂੰ ਰਿਜ਼ੋਲਵ ਕਰਾਉਣ ਵਾਸਤੇ ਵੀ, ਕਿਉਂਕਿ ਪਬਲਿਕ ਇਨਕਨਵੀਨੀਅੰਸ ਕਾਫੀ ਕਾਜ਼ ਹੁੰਦੀ ਜਦੋਂ ਇਹੋ ਜਿਹੀ ਸਟ੍ਰਾਈਕ ਜਾਂ ਧਰਨੇ ਹੁੰਦੇ ਹੈਗੇ ਨੇ।